ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਫਿਟ ਇੰਡੀਆ ਅਭਿਆਨ, ਜਿਸ ਨੂੰ ਕਿ ਅੱਗੇ ਵਧਾਉਂਦੇ ਹੋਏ ਅੱਜ ਮੋਗਾ ਸ਼ਹਿਰ ਦੇ ਮੁੱਖ ਚੌਂਕ ਤੋਂ ਮੋਗਾ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਵੱਡੀ ਸਾਈਕਲ ਰੈਲੀ ਕੱਢੀ ਜਾਂਦੀ ਹੈ। ਇਸ ਰੈਲੀ ਦਾ ਮੁੱਖ ਉਦੇਸ਼ ਲੋਕਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਲਈ ਪ੍ਰੇਰਿਤ ਕਰਨਾ ਤੇ ਸਮਾਜ ਨੂੰ ਨਸ਼ਿਆਂ ਦੀ ਬੁਰਾਈ ਤੋਂ ਦੂਰ ਰਹਿਣ ਦਾ ਸੁਨੇਹਾ ਦੇਣਾ ਸੀ। ਇਸੇ ਦੌਰਾਨ ਰੈਲੀ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਆਪਣੇ ਆਪ ਨੂੰ ਫਿਟ ਰੱਖਣ ਲਈ ਐਕਸਰਸਾਈਜ਼ ਵੀ ਕੀਤੀ ਗਈ। ਇਸ ਰੈਲੀ ਦੀ ਅਗਵਾਈ ਮੋਗਾ ਡੀਐਸਪੀ ਗੁਰਪ੍ਰੀਤ ਸਿੰਘ ਨੇ ਕੀਤੀ, ਜਿਸ 'ਚ ਮੋਗਾ ਪੁਲਿਸ ਦੇ ਸਾਰੇ ਮੁਲਾਜ਼ਮ ਸ਼ਾਮਲ ਹੋਏ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਹੈ ਕਿ ਜਿਹੜਾ ਹਰ ਬੰਦਾ ਫਿਟ ਰਵੇ ਤੇ ਸਾਡੀ ਪੁਲਿਸ ਤੇ ਜਵਾਨ ਜਿਹੜੇ ਆ, ਇਹ ਵੀ ਫਿਟ ਰਹਿਣ। ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਆ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ, ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗੀ।